ਅਮਰੀਕਾ ਤੇ ਕੈਨੇਡਾ ਦੇ ਵਿੱਚ ਜਿਹੜੇ ਖਾਲਿਸਤਾਨੀ ਰਹਿੰਦੇ ਨੇ, ਉਹ ਖਾਸ ਕਰਕੇ ਹੁੰਦੀਆਂ ਤਾਂ ਭੇਡਾਂ ਹੀ ਨੇ, ਤੇ ਉਹਨਾਂ ਦੀ ਇੱਕ ਕਰਤੂਤ ਸਾਹਮਣੇ ਆਈ ਹੈ। ਅੱਜ ਮੈਂ ਤੁਹਾਡੇ ਨਾਲ ਉਹ ਕਰਤੂਤ ਦਾ ਜ਼ਿਕਰ ਕਰਨਾ ਹੈ। ਜਿਹੜਾ ਭਾਰਤ ਦਾ ਝੰਡਾ ਹੈਗਾ, ਤਿਰੰਗਾ ਝੰਡਾ, ਉਸ ਝੰਡੇ ਦੀ ਉਹ ਬੇਅਦਬੀ, ਜਾਣੀ ਕਿ ਇਨਸਲਟ ਕਰ ਰਹੇ ਨੇ ਪੈਰਾਂ ਦੇ ਵਿੱਚ ਲਤਾੜ ਕੇ, ਤੇ ਉਹ ਝੰਡੇ ਨੂੰ ਕਿਰਪਾਨਾਂ ਦੇ ਨਾਲ ਪਾੜਿਆ ਜਾ ਰਿਹਾ। ਇੱਕ ਥਾਂ ਤੇ ਗੱਡੀ ਦੇ ਪਿੱਛੇ ਪਾ ਕੇ ਉਹਨੂੰ ਘੜੀਸਿਆ ਜਾ ਰਿਹਾ, ਤੇ ਇੱਕ ਇੰਡੀਅਨ ਕੁੜੀ ਉਹ ਝੰਡਾ ਪੈਰਾਂ ਥੱਲੋਂ ਉੱਪਰ ਚੱਕਣ ਦੀ ਕੋਸ਼ਿਸ਼ ਕਰਦੀ ਹੈ, ਉਹਨੂੰ ਵੀ ਪਾਸੇ ਕਰ ਦਿੱਤਾ ਜਾਂਦਾ ਹੈ। ਇਹ ਜਿਹੜੀਆਂ ਭੇਡਾਂ ਨੇ ਖਾਲਿਸਤਾਨ ਦੀਆਂ, ਇੰਡੀਆ ਤੋਂ ਗਈਆਂ ਹੋਈਆਂ ਨੇ, ਤੇ ਜਿਹੜਾ ਇੰਡੀਆ ਦਾ ਸੰਵਿਧਾਨ ਹੈਗਾ ਉਹਦੇ ਮੁਤਾਬਕ ਇਹਨਾਂ ਨੂੰ ਪਾਸਪੋਰਟ ਮਿਲਿਆ, ਉਹਦੇ ਮੁਤਾਬਕ ਵੀਜ਼ਾ ਮਿਲਿਆ, ਇਹ ਅਮਰੀਕਾ ਤੇ ਕੈਨੇਡਾ ਵਿੱਚ ਜਾ ਕੇ ਵਸੇ ਆ। ਤੇ ਹੁਣ ਇਹਨਾਂ ਨੂੰ ਭਾਰਤੀ ਤਿਰੰਗੇ ਝੰਡੇ ਤੋਂ ਇੰਨੀ ਅਲਰਜੀ ਹੈ, ਇਹ ਐਡੀ ਵੱਡੀ ਬੇਵਕੂਫੀ ਕਰਦੇ ਆ ਕਿ ਉਸ ਤਿਰੰਗੇ ਝੰਡੇ ਨੂੰ ਪੈਰਾਂ ਥੱਲੇ ਲਤਾੜ ਰਹੇ ਆ, ਗੱਡੀ ਦੇ ਪਿੱਛੇ ਬੰਨ੍ਹ ਕੇ ਘੜੀਸ ਰਹੇ ਆ, ਪੈਰਾਂ ਥੱਲੇ ਲਤਾੜ ਰਹੇ ਆ ਔਰ ਕਿਰਪਾਨਾਂ ਦੇ ਨਾਲ ਉਹ ਝੰਡੇ ਨੂੰ ਪਾੜਿਆ ਜਾ ਰਿਹਾ। ਇਹ ਖਾਲਿਸਤਾਨੀਆਂ ਦੀ ਕਰਤੂਤ ਹੈ। ਮੈਂ ਤੁਹਾਨੂੰ ਕੁਝ ਬੇਨਤੀਆਂ ਕਰਨੀਆਂ ਨੇ, ਖਾਸ ਕਰਕੇ ਜਿਹੜੇ ਭਾਰਤ ਦੇ ਵਸਿੰਦੇ ਲੋਕ ਨੇ, ਉਹਨਾਂ ਲਈ ਤਿਰੰਗਾ ਝੰਡਾ ਆਣ ਬਾਣ ਸ਼ਾਨ ਹੈ। ਉਹ ਕਿਸੇ ਵੀ ਕੀਮਤ ਤੇ ਤਿਰੰਗੇ ਝੰਡੇ ਦੀ ਬੇਅਦਬੀ ਨਹੀਂ ਸਹਿਣ ਕਰ ਸਕਦੇ। ਜਦੋਂ ਵੀ ਕਿਸੇ ਮੁਲਕ ਦੇ ਝੰਡੇ ਦੀ ਬੇਅਦਬੀ ਹੁੰਦੀ ਹੈ, ਇਨਸਲਟ ਹੁੰਦੀ ਹੈ, ਕੋਈ ਵੀ ਮੁਲਕ ਉਹਨੂੰ ਬਰਦਾਸ਼ਤ ਨਹੀਂ ਕਰਦਾ। ਜਿਹੜੀ ਮੈਂ ਗੱਲਬਾਤ ਕਰ ਰਿਹਾ, ਜਦੋਂ ਇਹ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਹੈ, ਉੱਥੇ ਖਾਲਸਾ ਖਾਲਿਸਤਾਨੀ ਝੰਡਾ ਲਹਿਰਾਉਂਦੇ ਹੈ, ਤੇ ਮੈਂ ਇੱਕ ਇਹਨਾਂ ਕਤੀੜਾਂ ਨੂੰ ਚੈਲੰਜ ਕਰਨੀ ਚਾਹੁੰਦਾ ਕਿ ਅਸੀਂ ਵੀ ਖਾਲਿਸਤਾਨ ਦਾ ਝੰਡਾ ਅੱਗ ਨਹੀਂ ਲਾਉਣਾ। ਹਾਲਾਂਕਿ ਕਿਸੇ ਵੀ ਝੰਡੇ ਦਾ ਅਪਮਾਨ ਕਰਨਾ ਮੇਰੇ ਲਈ ਬਹੁਤ ਹੀ ਵਧੀਆ ਗੱਲ ਨਹੀਂ, ਪਰ ਜੇ ਤੁਸੀਂ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਹੋ ਤਾਂ ਅਸੀਂ ਵੀ ਖਾਲਿਸਤਾਨੀ ਝੰਡੇ ਦਾ ਬਹੁਤਾ ਫਿਰ ਸਤਿਕਾਰ ਨਹੀਂ ਕਰਦੇ। ਪਹਿਲੀ ਗੱਲ ਤਾਂ ਭਾਰਤ ਦੇ ਵਿੱਚ ਖਾਲਿਸਤਾਨ ਨੂੰ ਮੰਨਣ ਵਾਲੇ ਜਾਂ ਖਾਲਿਸਤਾਨ ਦੇ ਸੰਬੰਧ ਵਿੱਚ ਬਹੁਤੇ ਲੋਕ ਨਹੀਂ ਹੈਗੇ।
ਐਵੇਂ ਆ ਮਾਨ ਵਰਗੀਆਂ ਖੱਚਾਂ ਨੂੰ ਛੱਡ ਕੇ ਅੰਮ੍ਰਿਤਪਾਲ ਵਰਗਿਆਂ ਨੂੰ ਜਾਂ ਹੋਰ ਇੱਥੇ ਨਿਹੰਗ ਜਥੇਬੰਦੀਆਂ ਕੁਝ ਕੁ ਹੈਗੇ ਜਿਹੜੇ ਖਾਲਿਸਤਾਨ ਦੇ ਸਪੋਰਟਰ ਨੇ, ਤੇ ਉਹਨਾਂ ਦੇ ਹਰ ਵਕਤ ਜੁੱਤੀਆਂ ਹੀ ਪੈਂਦੀਆਂ ਨੇ, ਕਿਉਂਕਿ ਨਫ਼ਰਤ ਦਾ ਬੀਜ ਇਹ ਖਾਲਿਸਤਾਨ ਦੀਆਂ ਭੇਡਾਂ ਬੀਜ ਰਹੀਆਂ ਨੇ। ਹਰੇਕ ਸਮਾਜ ਦੇ ਵਿੱਚ ਇਹ ਨਫ਼ਰਤ ਪੈਦਾ ਕਰਦੇ ਆ, ਨਫ਼ਰਤ ਫੈਲਾ ਰਹੇ ਆ। ਤੁਸੀਂ ਜੇ ਖਾਲਿਸਤਾਨ ਚਾਹੁੰਦੇ ਹੋ, ਤੁਹਾਨੂੰ ਖਾਲਿਸਤਾਨ ਦੀ ਮੰਗ ਰੱਖਣ ਦਾ ਹੱਕ ਹੈ। ਤੁਸੀਂ ਖਾਲਿਸਤਾਨ ਦੀ ਗੱਲ ਕਰੋ, ਮੰਗ ਰੱਖੋ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਤੁਹਾਨੂੰ ਇਹ ਵੀ ਹੱਕ ਨਹੀਂ ਤੁਸੀਂ ਕਿਸੇ ਝੰਡੇ ਦਾ ਅਪਮਾਨ ਕਰੋ। ਖਾਸ ਕਰਕੇ ਜਦੋਂ ਤੁਸੀਂ ਇੰਡੀਆ ਦੇ ਵਿੱਚੋਂ ਗਏ ਹੋ ਵੀਜ਼ੇ ਲੈ ਕੇ, ਪਾਸਪੋਰਟ ਲੈ ਕੇ, ਤੇ ਫਿਰ ਤੁਸੀਂ ਉਸੇ ਝੰਡੇ ਦਾ ਅਪਮਾਨ ਕਰ ਰਹੇ ਹੋ। ਇੰਡੀਆ ਦੇ ਜਿਹੜੇ ਬਹੁਤਾਤ ਵਿੱਚ ਲੋਕ ਨੇ, ਉਹਨਾਂ ਨੂੰ ਇਸ ਗੱਲ ਦੀ ਸਮਝ ਹੈ, ਉਹ ਤੇ ਸ਼ੁਕਰ ਕਰਦੇ ਨੇ ਕਿ ਤੁਹਾਡੇ ਵਰਗੀਆਂ ਕਤੀੜਾਂ ਸਾਡੇ ਮੁਲਕ ਦੇ ਵਿੱਚੋਂ ਨਿਕਲ ਗਈਆਂ। ਕਿਉਂ ਕਹਿ ਲਈਏ, ਜਿਹੜੀਆਂ ਭੇਡਾਂ ਸੀ ਉਹ ਇੰਡੀਆ ਦੇ ਵਿੱਚੋਂ ਚਲੀਆਂ ਗਈਆਂ, ਇਹ ਕਹਿ ਸਕਦੇ ਹਾਂ। ਔਰ ਉਹ ਇਹ ਲੋਕ ਸ਼ੁਕਰ ਕਰਦੇ ਆ ਕਿ ਸਾਨੂੰ ਇਹਨਾਂ ਖਾਲਿਸਤਾਨੀ ਭੇਡਾਂ ਦੀ ਲੋੜ ਨਹੀਂ। ਜਿਹੜੇ ਭਾਰਤ ਵਿੱਚ ਗੰਦ ਪਾਉਂਦੇ ਸੀ ਨਾ, ਤੇ ਉਹ ਗੰਦ ਹੁਣ ਅਮਰੀਕਾ ਕੈਨੇਡਾ ਵਿੱਚ ਪਾ ਰਹੇ ਨੇ ਖਾਲਿਸਤਾਨ ਦੇ ਨਾਂ ਤੇ। ਕੀ ਜਿਹੜੇ ਮੁਲਕਾਂ ਨੇ ਇੰਡੀਆ ਤੇ ਰਾਜ ਕੀਤਾ, ਖਾਸ ਕਰਕੇ ਬ੍ਰਿਟਿਸ਼ ਲੋਕ ਜਿਹੜੇ ਕੈਨੇਡਾ ਦੇ ਵਸਿੰਦੇ ਨੇ, ਉਹ ਲੋਕ ਤੁਹਾਨੂੰ ਬਰਦਾਸ਼ਤ ਕਰਨਗੇ? ਜਿਹੜਾ ਤੁਸੀਂ ਅਪਮਾਨ ਕਰਦੇ ਹੋ, ਉਹਨਾਂ ਦੀ ਕੰਟਰੀ ਵਿੱਚ ਪਾ ਕੇ ਜਾ ਕੇ ਗੰਦ ਪਾਉਂਦੇ ਹੋ, ਖਾਲਿਸਤਾਨ ਦੇ ਨਾਅਰੇ ਲਾਉਂਦੇ ਹੋ, ਕੀ ਉਹ ਤੁਹਾਨੂੰ ਬਰਦਾਸ਼ਤ ਕਰਨਗੇ? ਕਦੇ ਵੀ ਨਹੀਂ। ਜਿਹੜੇ ਲੋਕਾਂ ਨੇ ਇੰਡੀਆ ਤੇ ਰਾਜ ਕੀਤਾ ਹੋਇਆ, ਉਹ ਲੋਕ ਕਦੇ ਵੀ ਤੁਹਾਨੂੰ ਆਪਣੀ ਕੰਟਰੀ ਤੇ ਰਾਜ ਨਹੀਂ ਕਰਨ ਦੇਣਗੇ, ਤੁਹਾਨੂੰ ਆਪਣੀ ਕੰਟਰੀ ਵਿੱਚ ਗੰਦ ਨਹੀਂ ਪਾਉਣ ਦੇਣਗੇ। ਬੜਾ ਦੁੱਖ ਲੱਗਦਾ ਹੈ ਕਿ ਜਦੋਂ ਇਹ ਲੋਕ ਇਹੋ ਜਿਹੀਆਂ ਬਚਕਾਨੀਆਂ ਕੋਝੀਆਂ ਹਰਕਤਾਂ ਕਰਦੇ ਆ, ਤੇ ਇਹਨਾਂ ਦੀਆਂ ਇਹ ਹਰਕਤਾਂ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਲੋਕ ਅਕਲੋਂ ਖਾਲੀ ਨੇ। ਵੈਸੇ ਖਾਲਿਸਤਾਨੀ ਸ਼ਬਦ ਜਿਹੜਾ ਵਰਤਿਆ ਜਾਂਦਾ ਉਹ ਖਾਲਸ ਸ਼ਬਦ ਹੈ, ਜਿਹਨੂੰ ਪਿਓਰ ਸ਼ੁੱਧ ਕਿਹਾ ਜਾਂਦਾ ਹੈ। ਪਰ ਇਹਨਾਂ ਲੋਕਾਂ ਦੇ ਕੋਲ ਸ਼ੁੱਧ ਨਾਂ ਦੀ, ਪਿਓਰ ਨਾਂ ਦੀ, ਖਾਲਸ ਨਾਂ ਦੀ ਕੋਈ ਚੀਜ਼ ਨਹੀਂ। ਇਹ ਕੇਵਲ ਭੇਡਾਂ ਸੀ ਇੰਡੀਆ ਦੇ ਵਿੱਚ ਪਲੀਆਂ ਹੋਈਆਂ, ਤੇ ਅਮਰੀਕਾ ਕੈਨੇਡਾ ਜਾ ਕੇ ਵੀ ਇਹਨਾਂ ਨੇ ਭੇਡਾਂ ਹੀ ਰਹਿਣਾ।
ਤੇ ਜਿਹੜੇ ਇਹਨਾਂ ਦੇ ਆਜੜੀ ਨੇ, ਉਹ ਗੁਰਪਤਵੰਤ ਪੰਨੂ ਵਰਗੇ ਜਾਂ ਸਿਮਰਨਜੀਤ ਮਾਨ ਵਰਗੇ, ਅੰਮ੍ਰਿਤਪਾਲ ਵਰਗੇ, ਉਹ ਮੌਜਾਂ ਲੈਂਦੇ ਆ, ਨਜ਼ਾਰੇ ਲੈਂਦੇ ਆ। ਉਹਨਾਂ ਨੂੰ ਪਤਾ ਹੈ ਕਿ ਭੇਡਾਂ ਤੋਂ ਜਿਹੜਾ ਵੀ ਕੰਮ ਕਰਾਉਣਾ ਗਲਤ ਮਲਤ ਕਰਾ ਲਓ ਤੇ ਆਪ ਐਸ਼ ਲਓ। ਤੇ ਇਹਨਾਂ ਭੇਡਾਂ ਨੂੰ, ਕਤੀੜਾਂ ਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਜਿਹੜੇ ਮੁਲਕ ਦੇ ਵਿੱਚ ਜੰਮ ਪਲ ਕੇ ਗਏ ਆ, ਅਸੀਂ ਉਸ ਮੁਲਕ ਦੇ ਝੰਡੇ ਨੂੰ ਕਿੱਦਾਂ ਪੈਰਾਂ ਵਿੱਚ ਰੋਲਦੇ ਹਾਂ, ਕਿੱਦਾਂ ਉਹ ਝੰਡੇ ਦਾ ਅਪਮਾਨ ਕਰਦੇ ਹਾਂ। ਇਹਨਾਂ ਨੂੰ ਸਮਝ ਨਹੀਂ ਆ ਰਹੀ। ਤੇ ਇਹ ਜਿਹੜਾ ਨਫ਼ਰਤ ਦਾ ਬੀਜ ਹੈ ਨਾ, ਇਹ ਖਾਲਿਸਤਾਨ ਦੀਆਂ ਕਤੀੜਾਂ ਬੀਜ ਰਹੀਆਂ ਨੇ। ਖਾਸ ਕਰਕੇ ਜਿਹੜੇ ਭਾਰਤ ਦੇ ਸੁਹਿਰਦ ਬਸ਼ਿੰਦੇ ਲੋਕ ਨੇ, ਸਮਝ ਵਾਲੇ, ਉਹ ਕਦੇ ਵੀ ਇਹਨਾਂ ਤੇ ਨਾ ਵਿਸ਼ਵਾਸ ਕਰਨ ਤੇ ਨਾ ਹੀ ਕਦੇ ਇਹਨਾਂ ਨੂੰ ਮੂੰਹ ਲਾਉਣਗੇ। ਜਦੋਂ ਇਹ ਖਾਲਿਸਤਾਨ ਦੀਆਂ ਭੇਡਾਂ ਇਹੋ ਜਿਹੀਆਂ ਹਰਕਤਾਂ ਕਰਦੀਆਂ ਨੇ ਨਾ, ਤਾਂ ਦੁਨੀਆ ਭਰ ਦੇ ਵਿੱਚ ਇੰਡੀਆ ਦਾ ਔਰ ਸਿੱਖ ਕੌਮ ਦਾ ਜਿਹੜਾ ਨਾਂ ਹੈ, ਉਹ ਕਹਿ ਲਈਏ ਖਰਾਬ ਹੁੰਦਾ ਹੈ। ਜਾਣੀ ਕਿ ਕੌਮ ਨੂੰ ਤੇ ਭਾਰਤ ਨੂੰ ਇਹ ਹਰੇਕ ਕੰਟਰੀ ਦੇ ਵਿੱਚ ਬਦਨਾਮ ਕਰਦੇ ਨੇ ਇਹ ਖਾਲਿਸਤਾਨੀ ਕਤੀੜਾਂ ਜਿਹੜੀਆਂ ਤਿਰੰਗੇ ਝੰਡੇ ਦਾ ਅਪਮਾਨ ਕਰਦੀਆਂ ਨੇ। ਇਹ Video ਬਣਾਉਣ ਤੋਂ ਮੇਰਾ ਭਾਵ ਇਹ ਸੀ ਕਿ ਕੱਲ੍ਹ ਮੈਨੂੰ ਦੋ ਤਿੰਨ Video ਕਿਸੇ ਨੇ ਭੇਜੀਆਂ, ਮੈਂ ਉਹਦੀਆਂ ਫੋਟੋ ਇਹ Video ਦੇ ਵਿੱਚ ਸ਼ੇਅਰ ਵੀ ਕਰੂੰਗਾ। ਜੇ ਤੁਸੀਂ ਕਿਸੇ ਮੁਲਕ ਨੂੰ ਜਾਂ ਕਿਸੇ ਮੁਲਕ ਦੇ ਝੰਡੇ ਨੂੰ ਨਹੀਂ ਸਮਝਦੇ, ਨਹੀਂ ਕੁਝ ਮੰਨਦੇ, ਤਾਂ ਤੁਹਾਨੂੰ ਅਪਮਾਨ ਕਰਨ ਦਾ ਵੀ ਕੋਈ ਹੱਕ ਨਹੀਂ। ਹੁਣ ਜਿਹੜੇ ਲੋਕ ਭਾਰਤ ਦੇ ਵਸਿੰਦੇ ਨੇ ਜਾਂ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਸਿੰਦੇ ਨੇ, ਕੀ ਉਹ ਭਾਰਤ ਦੇ ਝੰਡੇ ਨੂੰ ਨਫ਼ਰਤ ਕਰਦੇ ਆ? ਕੀ ਉਹ ਭਾਰਤ ਦੇ ਨਾਲ ਕੋਈ ਧੋਖਾਧੜੀ ਜਾਂ ਕੋਈ ਹੋਰ ਨਫ਼ਰਤ ਫੈਲਾਉਣ ਦੀਆਂ ਗੱਲਾਂ ਕਰਦੇ ਆ? ਇਹ ਸਮਝਣਾ ਪੈਣਾ। ਪਰ ਜਿਹੜੀਆਂ ਸਾਡੀਆਂ ਭਾਰਤ ਦੀਆਂ ਕਤੀੜਾਂ ਇੱਥੋਂ ਭੇਡਾਂ ਬਣ ਕੇ ਗਈਆਂ ਹੋਈਆਂ ਨੇ, ਤੇ ਉਹ ਆਵਾਜ਼ ਨਹੀਂ ਆਉਂਦੀਆਂ। ਉਹ ਹਰ ਵਕਤ ਇਹ ਨਫ਼ਰਤ ਦਾ ਬੀਜ ਬੀਜਦੇ ਆ। ਤੇ ਇਹ ਜਿਹੜਾ ਖਮਿਆਜਾ ਹੈ, ਇਹ ਜਿਹੜੇ ਸਾਡੇ ਸੁਹਿਰਦ ਲੋਕ ਭਾਰਤ ਦੇ ਫੋਰਨ ਕੰਟਰੀਆਂ ਦੇ ਵਸਿੰਦੇ ਨੇ, ਉਹਨਾਂ ਨੂੰ ਭੁਗਤਣਾ ਪੈਂਦਾ, ਕਿਉਂਕਿ ਜਦੋਂ ਇਹ ਤਾਨੇ ਮਿਹਣੇ ਵੱਜਦੇ ਨੇ, ਫਿਰ ਹਰੇਕ ਬੰਦਾ ਆਪਣੀ ਕੰਟਰੀ ਦਾ ਅਪਮਾਨ ਜਾਂ ਝੰਡੇ ਦਾ ਅਪਮਾਨ ਨਹੀਂ ਸਹਿਣ ਕਰਦਾ। ਤੇ ਇਹਨਾਂ ਕਤੀੜਾਂ ਨੂੰ ਬੇਨਤੀ ਹੈ, ਤੁਸੀਂ ਆਪਣਾ ਖਾਲਿਸਤਾਨ ਮੰਗੋ, ਖਾਲਿਸਤਾਨ ਦੀ ਗੱਲ ਕਰੋ, ਪਰ ਥੋੜ੍ਹਾ ਜਿਹਾ ਸ਼ਰਮ ਕਰ ਲਓ। ਤੁਸੀਂ ਕਿਸੇ ਹੋਰ ਝੰਡੇ ਦਾ ਅਪਮਾਨ ਨਹੀਂ ਕਰ ਸਕਦੇ।
ਜੇ ਤੁਸੀਂ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਹੋ ਤਾਂ ਖਾਲਸੇ ਦੇ ਝੰਡੇ ਨੂੰ ਅਸੀਂ ਵੀ ਅੱਗ ਨਹੀਂ ਲਾਉਣਾ, ਮੈਂ ਸ਼ਰੇਆਮ ਕਹਿਣਾ। ਸਾਨੂੰ ਲੋੜ ਨਹੀਂ ਤੁਹਾਡੇ ਖਾਲਿਸਤਾਨੀ ਝੰਡੇ ਦੀ। ਅਸੀਂ ਜਿਹੜੇ ਮੁਲਕ ਵਿੱਚ ਰਹਿੰਦੇ ਹਾਂ, ਉਸੇ ਮੁਲਕ ਦੀ ਅਸੀਂ ਗੱਲ ਕਰਨੀ ਹੈ। ਇਹ ਬੇਨਤੀ ਪ੍ਰਵਾਨ ਕਰਿਓ, ਥੋੜ੍ਹਾ ਜਿਹਾ ਅਕਲ ਤੋਂ ਕੰਮ ਜ਼ਰੂਰ ਲਿਓ। ਖਾਲਿਸਤਾਨੀਓ, ਅਕਲੋਂ ਖਾਲੀਓ।